Jagbani ਟੀਵੀ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਅਨਿਕੇਸ਼ ਸ਼ਰਮਾ। ਸੋ ਗੁਜਰਾਤ ਗੈਸ ਪਾਈਪਲਾਈਨ ਦੇ ਵੱਲੋਂ ਪਾਈਪਾਂ ਦੀ ਫਿਟਿੰਗ ਦੇ ਲਈ ਲੋਕਾਂ ਦੀਆਂ ਦੁਕਾਨਾਂ ਦੇ ਮੋਹਰੇ, ਘਰਾਂ ਦੇ ਮੋਹਰੇ ਪੱਟ ਪਟਈਆ ਤਾਂ ਕਰ ਦਿੱਤਾ ਜਾਂਦਾ ਹੈ, ਪਰ ਉਹਨਾਂ ਦੇ ਵੱਲੋਂ ਕੰਮ ਹੋਣ ਤੋਂ ਬਾਅਦ ਕੋਈ ਵੀ ਸਾਰ ਨਹੀਂ ਲਿੱਤੀ ਜਾਂਦੀ। ਹੁਣ ਵੀ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਹੁਸ਼ਿਆਰਪੁਰ ਪਿੱਪਲਾਂ ਵਾਲੀ ਮਾਰਗ ਦੀਆਂ ਸਾਂਝੀਆਂ ਕਰ ਰਹੇ ਹਾਂ ਤੁਹਾਨੂੰ, ਜਿੱਥੇ ਕਿ ਗੈਸ ਪਾਈਪਲਾਈਨਾਂ ਦੀ ਫਿਟਿੰਗ ਦੇ ਲਈ ਪੱਟ ਪਟਈਆ ਕੀਤਾ ਗਿਆ ਸੀ, ਪਰ ਲੋਕਾਂ ਦੀਆਂ ਦੁਕਾਨਾਂ ਨੇ ਜਿਹੜੀਆਂ ਜਾਂ ਘਰ ਨੇ ਜਿਨ੍ਹਾਂ ਦੇ ਇੱਥੇ ਮੌਜੂਦ ਹੈ, ਉਹਨਾਂ ਦੀ ਕੋਈ ਸਾਰ ਨਹੀਂ ਲਿੱਤੀ ਜਾ ਰਹੀ। ਇਦਾਂ ਹੀ ਇਹ ਪੱਟ ਪਟਈਏ ਨੂੰ ਛੱਡ ਦਿੱਤਾ ਗਿਆ ਹੈ। ਲੋਕੀ ਬਹੁਤ ਜ਼ਿਆਦਾ ਪਰੇਸ਼ਾਨ ਨੇ। ਤਾਂ ਅੱਜ ਸਵੇਰੇ ਵੀ ਇੱਥੋਂ ਟਿੱਪਰ ਪਲਟਦਾ ਪਲਟਦਾ ਬਚਿਆ ਹੈ ਜਾਂ ਹੋਰ ਵੀ ਕਈ ਹਾਦਸੇ ਇੱਥੋਂ ਹੋ ਰਹੇ ਪਏ ਨੇ। ਸੋ ਗੱਲਬਾਤ ਕਰਨ ਦੇ ਲਈ ਲੋਕ ਵੀ ਸਾਡੇ ਨਾਲ ਮੌਜੂਦ ਨੇ। ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਹਰਜੀਤ ਸਿੰਘ ਹੈ ਜੀ। ਹਾਂਜੀ
ਸਰ, ਇਹ ਕਦੋਂ ਦੀ ਇਹ ਪੱਟ ਪਟਈਆ ਹੋਇਆ ਪਿਆ? ਕਿਉਂਕਿ ਬਹੁਤ ਹੀ ਬੁਰੀ ਹਾਲਤ ਹੋਈ ਪਈ ਹੈ, ਮੇਨ ਹਾਈਵੇ ਹੈ ਜੀ ਇਹ।
ਇਹ ਮੇਨ ਹਾਈਵੇ ਹੈ ਸਰ, ਇਹ ਤਿੰਨ ਲਗਭਗ ਤਿੰਨ ਮਹੀਨੇ ਤੋਂ ਉਹਨਾਂ ਨੇ ਪੱਟਿਆ ਆ। ਡੇਲੀ ਆ ਜਾਂਦੇ ਨੇ, ਮਿੱਟੀ ਪੱਟਦੇ ਨੇ, ਫਿਰ ਦੋ ਦਿਨ ਬਾਅਦ ਆ ਜਾਂਦੇ, ਸਾਡਾ ਜਿਹੜਾ ਕੰਮ ਕੰਪਲੀਟ ਨਹੀਂ ਹੋਇਆ, ਫਿਰ ਪੱਟ ਲੈਂਦੇ ਨੇ, ਫਿਰ ਸਾਰੀ ਮਿੱਟੀ ਸੜਕ ਦੇ ਵਿੱਚ ਆਦਾ। ਤਿੰਨ ਹਾਦਸੇ ਪਹਿਲਾਂ ਹੋ ਚੁੱਕੇ ਜੀ, ਅੱਜ ਸਭ ਤੋਂ ਵੱਡਾ ਹਾਦਸਾ ਹੋਣੋਂ ਬਚਿਆ। ਇੱਕ ਟਿੱਪਰ ਜਿਹੜਾ ਚਾਰ ਫੁੱਟ ਵਿੱਚ ਧੱਸ ਗਿਆ, ਉਹ ਲਗਭਗ ਡਿੱਗਣ ਵਾਲਾ ਹੀ ਸੀ, ਪਰ ਪਰਮਾਤਮਾ ਦੀ ਕਿਰਪਾ ਨੇ ਸਾਨੂੰ ਨਹੀਂ ਪਤਾ ਕਿਸ ਤਰ੍ਹਾਂ ਦੁਕਾਨਦਾਰਾਂ ਨੂੰ ਔਰ ਇਹਨਾਂ ਘਰ ਵਾਲਿਆਂ ਨੂੰ ਬਚਾਇਆ, ਕਿਉਂਕਿ ਸਾਰੇ ਬਾਹਰ ਧੁੱਪ ਸੇਕ ਰਹੇ ਸੀ। ਇਸ ਕਰਕੇ ਸਾਡੀ ਐਡਮਿਨਿਸਟ੍ਰੇਸ਼ਨ ਨੂੰ ਵੀ ਬੇਨਤੀ ਆ ਕਿ ਜੇ ਤੁਸੀਂ ਕਿਸੇ ਨੂੰ ਕੰਮ ਦਿੰਦੇ ਆ ਤਾਂ ਉਹਨੂੰ ਚੈੱਕ ਵੀ ਕਰਨਾ ਚਾਹੀਦਾ ਕਿ ਉਹਨੂੰ ਪ੍ਰੋਪਰ ਤਰੀਕੇ ਨਾਲ ਕੀਤਾ ਗਿਆ ਕਿ ਹਾਲੇ ਤੱਕ ਉਦਾਂ ਹੀ ਰੱਖਿਆ ਗਿਆ।
ਸਰ, ਜਿਵੇਂ ਕਿ ਤੁਸੀਂ ਦੱਸ ਰਹੇ ਹੋ ਦੋ ਦਿਨ ਬਾਅਦ ਹੀ ਹੋ ਜਾਂਦਾ, ਇਹਨਾਂ ਨੂੰ ਪ੍ਰੋਪਰ ਪਤਾ ਵੀ ਹੈ ਕਿ ਕਿੱਦਾਂ ਕਿਹੜੀਆਂ ਪਾਈਪਾਂ ਨੇ ਜਾਂ ਕਿੱਥੋਂ ਕੀ ਕੰਮ ਕਰਨਾ ਹੈ?
ਨਹੀਂ ਸਰ, ਉਹਨਾਂ ਦੇ ਜਿਹੜੇ ਆਫੀਸਰ ਨਾਲ ਅਸੀਂ ਉਹਨਾਂ ਨੇ ਬਾਰ-ਬਾਰ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ। ਜਦੋਂ ਉਹ ਇੱਥੇ ਆਉਂਦੇ ਆ, ਉਹ ਕਹਿੰਦੇ ਜਿਹੜੀ ਪਾਈਪ ਦੀ ਸਿਚੁਏਸ਼ਨ ਉਹ ਪ੍ਰੋਪਰ ਨਹੀਂ ਆਈ, ਕਦੀ ਪਾਈਪ ਨੀਚੇ ਚਲ ਗਿਆ, ਕਦੀ ਉੱਪਰ ਚਲ ਗਿਆ। ਇਹ ਟੈਕਨੀਕਲੀ ਅਸੀਂ ਤਾਂ ਕੁਝ ਨਹੀਂ ਦੱਸ ਸਕਦੇ। ਹੁਣ ਉਹਨਾਂ ਦਾ ਐਡਾ ਵੱਡਾ ਟੈਕਨੀਕਲ ਸਟਾਫ ਆ, ਉਹਨਾਂ ਕੋਲ ਇੰਨੀ ਮਸ਼ੀਨਰੀ ਆ, ਉਹਨਾਂ ਨੂੰ ਸਭ ਕੁਝ ਪਤਾ ਹੋਣਾ ਚਾਹੀਦਾ। ਹੁਣ ਇੱਥੋਂ ਲਗਭਗ ਟੋਆ, ਅਗਰ ਤੁਸੀਂ ਪਹਿਲਾਂ ਕਿਤੇ ਆ ਜਾਂਦੇ, ਪੰਦਰਾਂ ਫੁੱਟ ਡੂੰਘਾ ਔਰ ਵੀਹ ਫੁੱਟ ਲੰਬਾ।
ਉਹਨਾਂ ਨੂੰ ਅੱਜ ਤੱਕ ਇਹ ਹੀ ਨਹੀਂ ਪਤਾ ਲੱਗਦਾ ਰਿਹਾ ਸੀ ਕਿ ਸਾਡਾ ਜਿਹੜਾ ਪਾਈਪ ਆ, ਜਿਹੜਾ ਅਸੀਂ ਅੰਡਰਗਰਾਉਂਡ ਪਾਇਆ, ਉਹਦੀ ਸਿਚੁਏਸ਼ਨ ਕੀ ਆ, ਅਸੀਂ ਕਿੱਥੋਂ ਪੱਟਣਾ, ਕਿੰਨਾ ਚੌੜਾ ਪੱਟਣਾ। ਬਾਰ-ਬਾਰ ਤਿੰਨ ਮਹੀਨੇ ਉਹ ਇਹੀ ਕੁਛ ਕਰ ਰਹੇ ਆ। ਇੱਕ ਦਿਨ ਇਧਰੋਂ ਪੱਟ ਲਿਆ ਚਾਰ ਫੁੱਟ, ਇਧਰੋਂ ਪੱਟ ਪਾ- ਉਹ ਪੱਟਦੇ ਪੱਟਦੇ ਉਹ ਘੱਟ ਤੋਂ ਘੱਟ ਉਹ ਟੋਆ ਵੀਹ ਪੱਚੀ ਫੁੱਟ ਦਾ ਲੰਬਾ ਹੋ ਗਿਆ ਔਰ ਲਗਭਗ ਛੇ ਤੋਂ ਸੱਤ ਫੁੱਟ ਸੜਕ ਵੱਲ ਨੂੰ ਚੱਲ ਗਿਆ। ਹਾਈਵੇ ਤੇ ਇੱਕ ਮੇਰੇ ਹਿਸਾਬ ਨਾਲ ਇੱਕ ਇੰਸਟਰਕਸ਼ਨਾਂ ਨੇ ਕਿ ਇਹ ਕੰਮ ਰਾਤ ਨੂੰ ਕੀਤਾ ਜਾ ਸਕਦਾ, ਕਿਉਂਕਿ ਦਿਨ ਦੇ ਟਾਈਮ ਜਿਹੜੀ ਆ ਰੂਟੀਨ 'ਚ ਆਪਣੀ ਟ੍ਰੈਫਿਕ ਟ੍ਰੈਫਿਕ ਨਿਕਲਦੀ ਹੈ।
ਆਵਾਜਾਈ ਬਹੁਤ ਹੁੰਦੀ।
ਅਸੀਂ ਉਹਨਾਂ ਨੂੰ ਬੇਨਤੀ ਇਹ ਕੀਤੀ ਸੀ ਕਿ ਤੁਸੀਂ ਰਾਤ ਨੂੰ ਇਹਨੂੰ ਕੰਮ ਕਰੋ, ਕਿ ਹਾਈਵੇ ਤੇ ਰਾਤ ਨੂੰ, ਸਾਰੇ ਕਹਿੰਦੇ ਕਿ ਹਾਈਵੇ ਤੇ ਰਾਤ ਨੂੰ ਕੰਮ ਕੀਤਾ ਜਾਂਦਾ, ਸਵੇਰੇ ਟ੍ਰੈਫਿਕ 'ਚ ਨਹੀਂ ਕੀਤਾ ਜਾਂਦਾ। ਲੇਕਿਨ ਕਿਉਂਕਿ ਐਡਮਿਨਿਸਟ੍ਰੇਸ਼ਨ ਧਿਆਨ ਨਹੀਂ ਦਿੰਦੀ, ਐਡਮਿਨਿਸਟ੍ਰੇਸ਼ਨ ਤਾਂ ਇੱਥੇ ਦੇਖਦੀ ਕੁਛ ਨਹੀਂ ਕਿ ਅਸੀਂ ਕਰਨਾ ਕੀ ਹੈ ਕਿ ਅਸੀਂ ਨਹੀਂ ਕੀ ਕਰਨਾ। ਹੁਣ ਤਿੰਨ ਮਹੀਨੇ ਤੋਂ ਦੇਖੋ, ਕਾਰਪੋਰੇਸ਼ਨ ਦੀ ਵੀ ਡਿਊਟੀ ਆ, ਪੀਡਬਲਿਊ ਦੀ ਵੀ ਡਿਊਟੀ ਆ ਕਿ ਇਹਨੂੰ ਆ ਕੇ ਚੈੱਕ ਕਰਨ ਕਿ ਕੀ ਕਰ ਰਹੇ ਨੇ। ਇੱਥੇ ਅੱਜ ਤੱਕ ਤਾਂ ਕੋਈ ਨਹੀਂ ਆਇਆ। ਗੁਜਰਾਤ ਗੈਸ ਆਉਂਦੀ, ਆਪਣੀ ਜੇਸੀਬੀ ਲਿਆਉਂਦੇ ਆ, ਆਪਣੀ ਹਾਈਡਰਾ ਲਿਆਉਂਦੇ ਆ, ਤਿੰਨ ਮਹੀਨੇ ਤੋਂ ਇਹੀ ਕੁਝ ਕਰ ਰਹੇ। ਅੱਜ ਅੱਜ ਤੁਸੀਂ ਦੇਖ ਲਓ, ਜੇ ਕੋਈ ਬੋਰਡ ਲੱਗਾ ਹੋਵੇ ਕਿ ਸਾਵਧਾਨੀ ਨਾਲ ਨਿਕਲੋ ਜਾਂ ਕੁਝ ਵੀ, ਕੋਈ ਪ੍ਰੀਕਾਸ਼ਨ, ਕੋਈ ਕੁਝ ਨਹੀਂ। ਇੱਥੇ ਦੇਖ ਲਓ ਤੁਸੀਂ, ਤੁਹਾਡੇ ਸਾਹਮਣੇ ਆ ਸਾਰਾ ਕੁਝ।
ਇਹ ਵੀ ਜਿਹੜਾ ਇੱਕ ਲੱਗਾ ਪਿਆ, ਇਹ ਵੀ ਤੁਹਾਡਾ ਆਪਣਾ ਹੀ ਹੈ?
ਇਹ ਇਹ ਤਾਂ ਬੋਰਡ ਸਾਡੇ ਦੁਕਾਨਦਾਰਾਂ ਨੇ, ਤੁਸੀਂ ਆਲਰੇਡੀ ਦੇਖ ਸਕਦੇ ਬਿਜਲੀ ਦੇ ਕਨੈਕਸ਼ਨਾਂ ਦਾ, ਇਹ ਆਲਰੇਡੀ ਅਸੀਂ ਲਗਾਇਆ। ਹੁਣ ਅਗਰ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਤਾਂ ਕੌਣ ਰਿਸਪੌਂਸੀਬਲ ਸੀ? ਸਾਡੇ ਲੀਡਰਾਂ ਨੇ ਤਾਂ ਆਉਣਾ ਦੋ ਮਿੰਟ, ਹਾਂਜੀ ਜੀ, ਜੇ ਇਹ ਹੋ ਗਿਆ, ਉਹ ਕਰਨਾ ਕੁਛ ਨਹੀਂ। ਮੈਂ ਤਾਂ ਐਡਮਿਨਿਸਟ੍ਰੇਸ਼ਨ ਨੂੰ ਪੁੱਛਣਾ ਚਾਹੁੰਦਾ ਕਿ ਸਾਰੇ ਡੀਸੀ, ਐਸਐਸਪੀ, ਸਾਰੇ ਅਫੀਸ਼ੀਅਲਸ ਇਸ ਰੋਡ ਤੋਂ ਜਲੰਧਰ ਜਾਂਦੇ ਨੇ, ਤਾਂ ਅੱਜ ਤੱਕ ਉਹਨਾਂ ਨੂੰ ਇਹ ਨਹੀਂ ਪਤਾ ਲੱਗਾ ਕਿ ਇਹ ਹਾਦਸਿਆਂ ਦੀ ਜਗ੍ਹਾ।
ਬਿਲਕੁਲ।
ਦੋ ਦੋ ਪੇਸ਼ੈਂਟ ਸਿਵਲ ਹਸਪੀਟਲ ਅਸੀਂ ਲੈ ਕੇ ਗਏ ਆ, ਰਿਕਾਰਡ ਆ ਉੱਥੇ ਦੇਖ ਲਓ। ਮਾਤਾ ਜੀ ਉਹ ਵਿਚਾਰੇ ਆਪਣੇ ਬਜ਼ੁਰਗ ਸਕੂਟਰ ਤੇ ਜਾ ਰਹੇ ਸੀ, ਉਹਨਾਂ ਨੂੰ ਕਾਰ ਨੇ ਹਿੱਟ ਕੀਤਾ, ਉਹ ਵਿੱਚ ਡਿੱਗਣ ਲੱਗੇ ਸੀ। ਉਹਨਾਂ ਦੇ ਸਿਰ ਤੇ ਤੁਸੀਂ, ਮੈਂ ਤੁਹਾਨੂੰ ਮਿਲਾ ਵੀ ਸਕਦਾ, ਛੇ ਟਾਂਕੇ ਅਸੀਂ ਲਗਵਾ ਕੇ ਲਿਆਏ। ਇੱਕ ਸਰਦਾਰ ਜੀ ਸਾਡੇ ਉਹ ਕੰਮ ਕਰਦੇ ਸੀ ਆਪਣਾ ਪਾਈਪ ਫਿਟਿੰਗ ਦਾ, ਉਹ ਟਰਾਲੀ ਥੱਲੇ ਆਉਣ ਲੱਗੇ, ਕਿਉਂਕਿ ਸਾਰੀ ਜਿਹੜੀ ਇਹ ਮਿੱਟੀ ਜਦੋਂ ਟੋਆ ਕੱਢਦੇ ਆ ਸੜਕ ਤੇ ਸੁੱਟ ਦਿੰਦੇ। ਸੜਕ ਇੰਨੀ ਟਾਈਟ ਹੋ ਜਾਂਦੀ ਹੈ ਕਿ ਕਿਤੇ ਨਾ ਗੱਡੀ ਕੋਈ ਨਾ ਕੋਈ ਕਿਸੇ ਨਾਲ ਲੱਗ ਜਾਂਦੀ। ਇਸ ਕਰਕੇ ਸਾਡੀ ਤਾਂ ਇਹੀ ਬੇਨਤੀ ਆ ਕਿ ਜਾਨੀ ਮਾਲੀ ਨੁਕਸਾਨ ਤੋਂ ਹੋਣ ਤੋਂ ਪਹਿਲਾਂ ਐਡਮਿਨਿਸਟ੍ਰੇਸ਼ਨ ਨੂੰ ਬੇਨਤੀ ਆ ਕਿ ਚੈੱਕ ਕਰਿਆ ਕਰੋ। ਇਹ ਥੋੜੀ ਕਾਰਪੋਰੇਸ਼ਨ ਨੇ, ਉਹ ਕਹਿੰਦੇ ਅਸੀਂ ਕਾਰਪੋਰੇਸ਼ਨ ਨੂੰ ਪੈਸੇ ਜਮ੍ਹਾਂ ਕਰਵਾਏ ਹੋ ਆ, ਤਾਂ ਕਾਰਪੋਰੇਸ਼ਨ ਕਿੱਥੇ ਆ?
ਕਾਰਪੋਰੇਸ਼ਨ ਕੀ ਕਰ ਰਹੀ ਹੈ?
ਮੈਮ, ਤਿੰਨ ਮਹੀਨਿਆਂ ਦਾ ਸਮਾਂ ਹੋ ਚੁੱਕਿਆ ਹੈ, ਅਧਿਕਾਰੀਆਂ ਨੂੰ ਵੀ ਸੁਣਾ ਚੁੱਕੇ ਹੋ, ਝੂਠ ਬੋਲਣ 'ਚ ਬਹੁਤ ਮਾਹਰ ਨੇ ਜੀ, ਅੱਜ ਕਰ ਦਾਂਗੇ, ਕੱਲ ਕਰ ਦਾਂਗੇ, ਪਰ ਹੱਲ ਹੋਵੇਗਾ ਕਦੋਂ?
ਦੇਖੋ ਜੀ, ਅਸੀਂ ਤਾਂ ਉਹਨਾਂ ਨੂੰ ਕਿੰਨੀ ਵਾਰੀ ਕਿਹਾ, ਲੇਕਿਨ ਉਹਨਾਂ ਦਾ ਕੋਈ ਜੂੰ ਨਹੀਂ ਸਰਕਦੀ ਕੰਨ ਤੇ। ਉਹਨਾਂ ਨੂੰ ਮੈਂ ਇਹ ਵੀ ਕਿਹਾ ਸੀਗਾ ਵੀ ਜਿਹੜੀ ਥੱਲਿਓ ਦੀ ਆਹ ਸੜਕ ਆ ਪੋਲੀ ਹੋ ਗਈ ਆ, ਇਹਦੇ ਵਿੱਚ ਮਿੱਟੀ ਪਾਓ, ਨਹੀਂ ਪਾਈ। ਹੁਣ ਦੇਖੋ, ਉਹ ਵੀ ਟੁੱਟ ਗਈ ਹੈਗੀ ਆ, ਤਾਂ ਹੀ ਟਰਾਲਾ ਇੱਧਰ ਨੂੰ ਉਲਟਣ ਲੱਗਾ ਸੀਗਾ, ਜਾਨੀ ਮਾਨੀ ਨੂੰ ਨੁਕਸਾਨ ਹੋਣ ਲੱਗਾ ਸੀਗਾ। ਅਸੀਂ ਤਾਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਇਹ ਪ੍ਰੋਪਰ ਵੇ ਨਾਲ ਕੰਮ ਕਰਵਾਇਆ ਜਾਵੇ ਤਾਂ ਕਿ ਲੋਕਾਂ ਦਾ ਨੁਕਸਾਨ ਨਾ ਹੋਵੇ, ਪਬਲਿਕ ਦਾ ਨੁਕਸਾਨ ਨਾ ਹੋਵੇ, ਕੋਈ ਇੱਥੇ ਮਰ ਨਾ ਜਾਏ ਵਿਚਾਰਾ।
ਲੀਡਰ ਸਾਹਿਬਾਨ ਵੀ ਨੇ ਮੈਮ, ਜਾਂ ਫਿਰ ਪ੍ਰਸ਼ਾਸਨਿਕ ਅਧਿਕਾਰੀ ਵੀ ਇਹੀ ਰੋਡ ਤੋਂ ਹੋ ਕੇ ਜਾਂਦੇ ਨੇ, ਕਿਉਂਕਿ ਮੇਨ ਹਾਈਵੇ ਆ, ਉਹਨਾਂ ਨੂੰ ਦਿਖਦਾ ਨਹੀਂ ਜੀ ਇਹ ਕਿੰਨਾ ਵੱਡਾ ਹਾਦਸਿਆਂ ਦਾ ਕਾਰਨ ਹੈ?
ਹਾਂਜੀ, ਇਹ ਤਾਂ ਹਾਦਸੇ ਦਾ ਕਾਰਨ, ਇੱਥੇ ਰੋਜ਼ ਲੰਘਦੇ ਆਉਂਦੇ ਜਾਂਦੇ ਆ, ਉਹਨਾਂ ਨੂੰ ਧਿਆਨ ਦੇਣਾ ਚਾਹੀਦਾ ਆ ਵੀ ਇਹ ਪ੍ਰੋਪਰ ਹਾਦਸਿਆਂ ਦਾ ਕਾਰਨ ਬਣਦਾ ਹੈਗਾ ਤਾਂ ਅਸੀਂ ਇਹਨੂੰ ਠੀਕ ਕਰਵਾਈਏ। ਉਹਨਾਂ ਨੂੰ ਵੀ ਕੁਝ ਪਤਾ ਨਹੀਂ ਚੱਲਦਾ ਹੈਗਾ।
ਸਰ, ਇੰਨਾ ਸਮਾਂ ਹੋ ਚੁੱਕਿਆ ਹੈ, ਐਦਾਂ ਹੀ ਆ, ਮੇਨ ਹਾਈਵੇ ਆ, ਹਾਦਸੇ ਵਾਪਰ ਰਹੇ ਨੇ। ਕਿਹੜੇ ਤਿੱਖੇ ਸ਼ਬਦਾਂ 'ਚ ਜਗਾਣਾ ਉਹਨਾਂ ਨੂੰ ਚਾਹੋਗੇ, ਕਿਉਂਕਿ ਦੱਸ ਤਾਂ ਪਹਿਲਾਂ ਵੀ ਬਹੁਤ ਵਾਰੀ ਚੁੱਕੇ ਹੋ ਤੁਸੀਂ?
ਅਸੀਂ ਤਾਂ ਬਸ ਇਹੀ ਕਹਿਣਾ ਚਾਹੁੰਦੇ ਹਾਂ ਕਿ ਜਦੋਂ ਜਦੋਂ ਇਹ ਪੁੱਟਿਆ ਸੀਗਾ, ਉਸ ਤੋਂ ਬਾਅਦ ਹੁਣ ਟਰਾਲੀ ਪਾਈਆਂ ਇਹਨਾਂ ਨੇ, ਜੋ ਵੀ ਕੀਤਾ ਮਿੱਟੀ ਪਾਈ ਆ, ਤੇ ਇਹਨਾਂ ਨੂੰ ਚਾਹੀਦਾ ਸੀ ਪਾਣੀ ਦਾ ਇਹਦੇ ਇੱਕ ਟੈਂਕਰ ਲਿਆਂਦੇ, ਉਹਦੇ ਵਿੱਚ ਪਾਣੀ ਪਾ ਕੇ ਇਹਨੂੰ ਬਿਠਾਉਂਦੇ, ਫਿਰ ਜੇ ਕੋਈ ਟਰਾਲੀ ਹੋਰ ਮਿੱਟੀ ਦੀ ਪੈਂਦੀ ਹੈ ਤਾਂ ਉਹ ਪਾਣ, ਦੋ ਮਜ਼ਦੂਰ ਇੱਥੇ ਲਗਾਉਂਦੇ। ਇਹ ਇਹਨਾਂ ਨੇ ਬਸ ਜੇਸੀਬੀ ਦੇ ਨਾਲ ਬਰਾਬਰ ਕੀਤੀ ਔਰ ਆਪਣੇ ਬੋਰਡ ਲਏ ਤਾਂ ਚੁੱਕ ਕੇ ਚਲੇ ਗਏ ਹੋਰ ਦੂਜੀ ਜਗ੍ਹਾ ਤੇ ਕੰਮ ਕਰਨ। ਔਰ ਅੱਜ ਦੇਖ ਲਓ, ਇਹ ਹਾਦਸੇ ਦਾ ਕਾਰਨ ਬਣਿਆ ਹੈ। ਜੇ ਮਤਲਬ ਜੇ ਇਹਨਾਂ ਨੇ ਇੱਥੇ ਪਾਣੀ ਨਾ ਬਿਠਾਈ ਹੁੰਦੀ ਜਗ੍ਹਾ ਤਾਂ ਸਹੀ ਹੋ ਜਾਣਾ ਸੀ ਸਾਰਾ ਕੁਝ, ਫਿਰ ਫਿਰ ਨਹੀਂ ਇਹ ਹਾਦਸਾ ਹੋਣਾ ਸੀ ਜਿਹੜਾ ਅੱਜ ਹੁੰਦਾ ਹੁੰਦਾ ਬਚਿਆ ਆ।
ਜੀ, ਹਾਦਸੇ ਹੋ ਜਾਂਦੇ ਨੇ ਤਾਂ ਮੁੜ ਕੇ ਲੀਡਰ ਸਾਹਿਬਾਨ ਵੀ ਦੁੱਖ ਪ੍ਰਗਟ, ਸ਼ੋਕ ਪ੍ਰਗਟ ਕਰਨ ਆ ਜਾਂਦੇ ਨੇ, ਹੁਣ ਕਿਉਂ ਨਹੀਂ ਦਿਖ ਰਿਹਾ ਪਿਆ?
ਇੱਥੋਂ ਅੱਗੇ ਆਫੀਸਰ ਕਲੋਨੀ ਹੈਗੀ ਆ, ਜਿਹਦੇ ਵਿੱਚ ਮਤਲਬ ਜੱਜ ਹੋਰ ਕਈ ਅ, ਮਤਲਬ ਆਫੀਸਰ ਰਹਿੰਦੇ ਆ, ਉਹ ਵੀ ਹਾਂ ਉਹ ਵੀ ਲੰਘਦੇ ਆ, ਮਤਲਬ ਰੋਜ਼ ਇੱਥੋਂ ਇਸੀ ਰੋਡ ਤੋਂ ਲੰਘਣਾ ਆ।
ਆਲਾ ਅਧਿਕਾਰੀ।
ਉੱਦਾਂ ਉਹ ਹਜੇ ਤੱਕ ਇਹ ਨਹੀਂ ਹੈਗਾ ਕੋਈ ਪ੍ਰੈਸ ਵਿੱਚ ਵੀ ਆਇਆ ਹੋਵੇ ਕਿ ਕਿਸੇ ਮਤਲਬ ਕਿਸੇ ਨੇ ਨਿਊਜ਼ ਲਾਈ ਹੈ ਕਿ ਇਸ ਰੋਡ ਦੇ ਉੱਤੇ ਮਤਲਬ ਇੰਨਾ ਪਟਪਟਾਈ ਇਹਨੂੰ ਟਾਈਮ ਕਿਉਂ ਹੋ ਗਿਆ ਹੈ, ਉਹਨੂੰ ਸਹੀ ਕੀਤਾ ਜਾਵੇ।
ਵੀ ਹਾਦਸੇ ਹੋ ਰਹੇ ਆ ਬਾਰ-ਬਾਰ, ਉਹਨਾਂ ਨੂੰ ਪੁੱਛੋ।
ਹਾਂ।
ਜੀ ਸਰ, ਕੀ ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਕਮਲਜੀਤ ਸਿੰਘ।
ਸਰ, ਕਾਫੀ ਮਾੜੀ ਹਾਲਤ ਹੈ ਜੀ, ਮੇਨ ਹਾਈਵੇ ਤੇ ਕੋਈ ਵੀ ਹਾਦਸਾ ਵਾਪਰ ਸਕਦਾ ਜਾਂ ਵਾਪਰ ਵੀ ਚੁੱਕੇ ਨੇ, ਕੀ ਕਹਿਣਾ ਚਾਹੋਗੇ, ਕਿਉਂਕਿ ਝੂਠ ਬੋਲਣ 'ਚ ਬਹੁਤ ਮਾਹਰ ਨੇ, ਇਗਨੋਰੈਂਸ ਦਿਖਾਈ ਜਾ ਰਹੀ ਹੈ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਇਹ ਆ ਕਿ ਕੰਪਨੀ ਜਿਹੜੀ ਮਰਜ਼ੀ ਹੋਵੇ, ਅਗਰ ਉਹ ਕੋਈ ਆਪਣਾ ਵਰਕ ਕਰਦੀ ਆ ਤੇ ਜਿਹੜਾ ਸਾਡਾ ਲੋਕਲ ਪ੍ਰਸ਼ਾਸਨ ਆ, ਉਹਦੀ ਵੀ ਡਿਊਟੀ ਹੁੰਦੀ ਆ, ਕਿਉਂਕਿ ਇਹ ਜਿਹੜੇ ਵੀ ਇੰਡੀਆ ਲੈਵਲ ਦੇ ਕੋਈ ਵੀ ਕੰਮ ਆ, ਇਹ ਸਾਡੇ ਪ੍ਰਸ਼ਾਸਨ ਦੇ ਨਾਲ ਮਿਲ ਕੇ ਹੁੰਦੇ ਆ। ਪਹਿਲੀ ਤਾਂ ਫਸਟ ਆਫ ਆਲ ਆ ਕਿ ਉਹ ਸਾਡਾ ਜਿਹੜਾ ਪ੍ਰਸ਼ਾਸਨ ਆ, ਉਹਨਾਂ ਨੂੰ ਇੱਥੇ ਆਉਣਾ ਚਾਹੀਦਾ ਸੀਗਾ। ਇੱਥੇ ਕੋਈ ਪ੍ਰਕਾਸ਼ਨ ਜਿਹੜਾ ਆ, ਟ੍ਰੈਫਿਕ ਪੁਲਿਸ ਆ, ਕੋਈ ਵੀ ਅੱਜ ਤੱਕ ਟ੍ਰੈਫਿਕ ਪੁਲਿਸ ਦਾ ਬੰਦਾ ਨਹੀਂ ਆਇਆ। ਇਸ ਕਰਕੇ ਜੇ ਚਲੋ ਇਹ ਪੁੱਟ ਵੀ ਲਿਆ ਸੀਗਾ ਤੇ ਇਹਦੇ ਵਿੱਚ ਪਾਣੀ ਛੱਡਿਆ ਜਾਂਦਾ, ਇਹਨੂੰ ਪ੍ਰੋਪਰ ਬਿਠਾਇਆ ਜਾਂਦਾ ਔਰ ਤਾਂ ਜੋ ਕਿ ਇਹ ਥੱਲੇ ਨੂੰ ਨਾ ਬੈਠੇ। ਉੱਪਰੋਂ ਇਹਨਾਂ ਨੇ ਆਪਣੇ ਜਿਹੜੇ ਵੀ ਕੋਈ ਬੋਰਡ ਵਗੈਰਾ ਸੀ, ਉਹ ਨਹੀਂ ਲਗਾਏ। ਟਰਾਲਾ ਅਚਾਨਕ ਆਇਆ, ਇਹ ਆਪਣਾ ਇਹ ਆ ਮੇਰੇ ਨੇਬਰ ਵਾ, ਇਹਨਾਂ ਦੇ ਫਾਦਰ ਸਾਹਿਬ ਔਰ ਇਹ ਅੱਜ ਉੱਥੇ ਬੈਠੇ ਹੋਏ ਸੀਗੇ, ਟਰਾਲਾ ਇਹਨਾਂ ਦੇ ਉੱਪਰ ਹੀ ਉਹ ਕਹ ਲਓ ਕਿ ਡਿੱਗ ਪੈਣਾ ਸੀਗਾ, ਜੋ ਅੱਜ ਦੀ ਕੰਡੀਸ਼ਨ ਸੀ। ਇਸ ਕਰਕੇ ਮੈਂ ਤਾਂ ਇਹੀ ਕਹੂੰਗਾ ਕਿ ਸਾਡੇ ਪ੍ਰਸ਼ਾਸਨ ਦੀ ਮੇਨ ਗਲਤੀ ਇਹਨਾਂ ਦੀ ਆ ਕਿ ਇਹ ਇੱਥੇ ਆਉਂਦੇ ਕਿਉਂ ਨਹੀਂ ਹੈਗੇ, ਕਿਉਂਕਿ ਉਹ ਮਿਊਨਿਸਪਲ ਕਮੇਟੀ ਆ। ਜੇ ਮਿਊਨਿਸਪਲ ਕਮੇਟੀ ਦੇ ਜਿਹੜੇ ਇੰਪਲਾਈ ਆ, ਉਹ ਇੱਕ ਝਾੜੂ ਲਗਾਉਣ ਲਈ ਤਾਂ ਆਉਂਦੇ ਨਹੀਂ, ਤਾਂ ਐਡੇ ਵੱਡੇ ਟੋਏ ਨੂੰ ਉਹਨਾਂ ਨੇ ਕੀ ਕਰਨਾ ਆ ਕੇ? ਇਸ ਕਰਕੇ ਮੈਂ ਤਾਂ ਮੇਨ ਜਿਹੜੀ ਗਲਤੀ ਕਹੂੰਗਾ, ਉਹਨਾਂ ਬੰਦਿਆਂ ਦੀ ਤਾਂ ਜੋ ਹੈ ਤਾਂ ਹੈ, ਪਰ ਉਹਨਾਂ ਦੇ ਉੱਪਰ ਡੰਡਾ ਕਿਹਨੇ ਰੱਖਣਾ ਸੀ? ਸਾਡੇ ਪ੍ਰਸ਼ਾਸਨ ਨੇ ਰੱਖਣਾ ਸੀਗਾ। ਸਾਡਾ ਪ੍ਰਸ਼ਾਸਨ ਤਾਂ ਆਇਆ ਹੀ ਨਹੀਂ, ਇੱਕ ਦਿਨ ਵੀ ਨਹੀਂ ਆਇਆ ਤਿੰਨ ਮਹੀਨਿਆਂ ਦੇ ਵਿੱਚ। ਇਸ ਕਰਕੇ ਮੈਂ ਤਾਂ ਆਪਣੇ ਪ੍ਰਸ਼ਾਸਨ ਨੂੰ ਹੀ ਕਹੂੰਗਾ ਕਿ ਆਪਣੇ ਸਿਟੀ ਨੂੰ, ਇਹਨਾਂ ਨੂੰ ਜਾਂ ਇੱਥੇ ਦੇ ਜਿਹੜੇ ਆਪਣੇ ਮਿਨਿਸਟਰ ਮਿਨਿਸਟਰ ਆ, ਐਮ ਐਲ ਏ ਆ, ਜਾਂ ਮਿਊਨਿਸਪਲ ਕਮੇਟੀ ਦੇ ਬੰਦੇ, ਆਪਣੇ ਮਿਊਨਿਸਪਲ ਕਾਉਂਸਲਰ ਹੈਗੇ ਆ, ਉਹਨਾਂ ਨੂੰ ਉਹਨਾਂ ਦੀ ਸਾਰਿਆਂ ਦੀ ਡਿਊਟੀ ਆ ਮਿਲ ਕੇ, ਤਾਂ ਜੋ ਕਿ ਕਿਸੇ ਵੀ ਸਾਡੇ ਨਾਗਰਿਕ ਨੂੰ ਇੱਥੋਂ, ਦੇਖੋ ਰਾਤ ਨੂੰ, ਇਹ ਤਾਂ ਚਲੋ ਦਿਨ ਦਾ ਟਾਈਮ ਸੀਗਾ, ਰਾਤ ਨੂੰ ਕਿੰਨੀਆਂ ਟਰੈਵਲ ਜਿਹੜੀਆਂ ਆ, ਟੂਰਿਸਟ ਬੱਸਾਂ ਚੱਲਦੀਆਂ ਆ, ਵੱਡੇ ਟਰਾਲੇ ਚੱਲਦੇ ਆ, ਕਿੰਨੇ ਫਾਸਟ ਆ। ਅਗਰ ਉਹ ਇੱਥੇ ਹੋ ਜਾਏ, ਇਹਦੇ ਵਿੱਚ ਅਚਾਨਕ ਹੀ ਲੈ, ਉਸ ਬੰਦੇ ਨੂੰ ਥੋੜੀ ਪਤਾ ਕਿ ਇਹ ਥੱਲੇ ਕੱਚਾ ਆ ਜਾਂ ਪੱਕਾ ਆ, ਕੀ ਆ। ਉਹਦੇ ਵਿੱਚ ਕਿੰਨੇ ਬੱਸ ਵਿੱਚ ਸਵਾਰੀਆਂ ਹੁੰਦੀਆਂ, ਸੱਠ ਬਾਹਠ ਦੀ ਉਹਦੀ ਸਟਰੈਂਥ ਹੁੰਦੀ ਆ, ਤਾਂ ਉਹਨਾਂ ਦਾ ਇੱਕ ਬਹੁਤ ਵੱਡਾ ਹਾਦਸਾ ਇੱਥੇ ਵਾਪਰ ਸਕਦਾ ਆ।
ਤਾਂ ਇਹ ਲੋਕ ਜਿਨ੍ਹਾਂ ਦੀਆਂ ਦੁਕਾਨਾਂ ਨੇ ਜਾਂ ਘਰ ਨੇ, ਉਹਨਾਂ ਦੇ ਮੂਹਰੇ ਪੱਟ ਪਟਈਆ ਹੋਇਆ, ਉਹ ਸਾਰੇ ਮੌਜੂਦ ਸੀ। ਤਾਂ ਤੁਸੀਂ ਦੇਖ ਸਕਦੇ ਹੋ ਲਾਹਨਤਾਂ ਹੀ ਉਹਨਾਂ ਵੱਲੋਂ ਪਾਈਆਂ ਜਾ ਰਹੀਆਂ ਨੇ। ਅਸੀਂ ਵੀ ਇੱਕ ਅਪੀਲ ਜ਼ਰੂਰ ਕਰਨਾ ਚਾਹਾਂਗੇ ਕਿ ਸੁਵਿਧਾ ਵਾਲਾ ਕੰਮ ਹੈ ਜਿਹੜਾ ਲੋਕਾਂ ਦੀ, ਉਸ ਨੂੰ ਦੁਵਿਧਾ ਨਾ ਬਣਾਇਆ ਜਾਵੇ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਵੀ ਇੱਕ ਅਪੀਲ ਹੈ ਕਿ ਜਲਦ ਤੋਂ ਜਲਦ ਇਸ ਸਮੱਸਿਆ ਵੱਲ ਧਿਆਨ ਦਿੱਤਾ ਜਾਵੇ, ਕਿਉਂਕਿ ਮੇਨ ਹਾਈਵੇ ਹੈ, ਇੱਥੇ ਬੱਸ, ਟਿੱਪਰ ਜਾਂ ਹੈਵੀ ਵਾਹਨ ਇੱਥੋਂ ਹੋ ਕੇ ਗੁਜ਼ਰਦੇ ਨੇ, ਕੋਈ ਵੀ ਕਿਸੇ ਵੀ ਵੱਡੇ ਹਾਦਸੇ ਦਾ ਸ਼ਿਕਾਰ ਹੋ ਸਕਦਾ ਹੈ। ਕੈਮਰਾ ਪਰਸਨ ਮਨਵੀਰ ਮੇਟੀਆਣਾ ਦੇ ਨਾਲ ਮੈਂ ਨਿਕੇਸ਼ ਸ਼ਰਮਾ, ਤੁਸੀਂ ਦੇਖ ਰਹੇ ਹੋ jagbani ਟੀਵੀ।